ਇਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੀ ਨਹੀਂ ਤਾਂ ਹੋਰ ਕੀ ਹੈ। ਤੁਸੀਂ ਦੇਖ ਸਕਦੇ ਹੋ ਜੰਗਲ ਵਿੱਚ ਮੰਗਲ ਲੱਗਿਆ ਹੋਇਆ ਵਾ। ਕੋਈ ਪ੍ਰਸ਼ਾਦੇ ਦਾ ਲੰਗਰ ਲੈ ਕੇ ਆ ਰਿਹਾ, ਕਿਸੇ ਨੇ ਡੀਜ਼ਲ ਦਾ ਲੰਗਰ ਲਾਇਆ ਹੋਇਆ ਆ ਤੇ ਨੌਜਵਾਨ ਦੂਰ ਦੁਰਾਡੇ ਤੋਂ, ਪਿੰਡਾਂ ਤੋਂ, ਜਿੱਥੇ ਕੋਈ ਜਾਣਦਾ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਵਾਕਫੀ ਨਹੀਂ, ਉੱਥੇ ਟਰੈਕਟਰ ਲੈ ਕੇ ਪਹੁੰਚੇ ਹੋਏ ਆ। ਤੇ ਇੱਕ, ਦੋ, ਪੰਜ ਟਰੈਕਟਰ ਨਹੀਂ, ਸੈਂਕੜੇ ਟਰੈਕਟਰ। ਤੇ ਸਵੇਰ ਦਾ ਸਮਾਂ ਆ, ਨੌਜਵਾਨ ਨਾਲੇ ਟਰੈਕਟਰ ਚਲਾ ਰਹੇ ਆ ਖੜ੍ਹੇ ਕਰਕੇ, ਹੁਣ ਸਵੇਰ ਦਾ ਨਾਸ਼ਤਾ ਕਰ ਰਹੇ ਆ। ਸੁਲਤਾਨਪੁਰ ਦੇ ਮੰਡ ਖੇਤਰ ਦੇ ਵਿੱਚ ਬਾਊਪੁਰ ਪਿੰਡ, ਜਿੱਥੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਉਹ ਹੜ੍ਹ ਨੇ ਮਾਰ ਦਿੱਤੀ ਔਰ ਉੱਥੇ ਰੇਤਾ ਖੇਤਾਂ ਵਿੱਚ ਪੈ ਗਈ, ਬੰਨ੍ਹ ਰੁੜ ਗਿਆ, ਉਹ ਬੰਨ੍ਹ ਦੀ ਸੇਵਾ ਹੋ ਰਹੀ ਹੈ ਤੇ ਨਾਲ ਹੀ ਖੇਤਾਂ ਦੇ ਵਿੱਚੋਂ ਰੇਤ ਜਿਹੜੀ ਉਹ ਕੱਢੀ ਜਾ ਰਹੀ ਹੈ। ਤੇ ਇਹ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇੱਕ ਸਿੱਖ ਕੌਮ ਤੇ ਪੰਜਾਬੀਆਂ ਤੇ ਐਸੀ ਮਿਹਰ ਕੀਤੀ ਹੋਈ ਆ ਕਿ ਜਿੱਥੇ ਕੋਈ ਰਿਸ਼ਤੇਦਾਰੀ ਨਹੀਂ, ਕੋਈ ਵਾਕਫੀਅਤ ਨਹੀਂ ਤੇ ਸਾਰੇ ਹੀ ਉਸ ਵਾਹਿਗੁਰੂ ਦੇ ਰਜ਼ਾ ਦੇ ਵਿੱਚ ਸਾਹਮਣੇ।